ਇਰਫਾਨ ਖਾਨ ਦੀ ਮੌਤ ਹੋਈ ਸੀ ਉਨੱਤੀ ਅਪ੍ਰੈਲ ਦੋ ਹਜ਼ਾਰ ਵੀਹ ਵਿੱਚ ਤੇ ਮਧੂਬਾਲਾ ਦੀ ਡੈਥ ਹੋਈ ਸੀ ਤੇਈ ਫਰਵਰੀ ਉੱਨੀ ਸੌ ਉਣਹੱਤਰ ਵਿੱਚ। ਰਿਸ਼ੀ ਕਪੂਰ ਦੀ ਡੈਥ ਹੋਈ ਸੀ ਤੀਹ ਅਪ੍ਰੈਲ ਦੋ ਹਜ਼ਾਰ ਵੀਹ ਵਿੱਚ ਤੇ ਕਿਸ਼ੋਰ ਕੁਮਾਰ ਦੀ ਡੈਥ ਹੋਈ ਸੀ ਤੇਰਾਂ ਅਕਤੂਬਰ ਉੱਨੀ ਸੌ ਸਤਾਸੀ ਵਿੱਚ। ਸੁਸ਼ਾਂਤ ਸਿੰਘ ਰਾਜਪੂਤ ਦੀ ਡੈਥ ਹੋਈ ਸੀ ਚੌਦਾਂ ਜੂਨ ਦੋ ਹਜ਼ਾਰ ਵੀਹ ਵਿੱਚ ਤੇ ਸੰਜੀਵ ਕੁਮਾਰ ਦੀ ਮੌਤ ਹੋਈ ਸੀ ਛੇ ਨਵੰਬਰ ਉੱਨੀ ਸੌ ਪਚਾਸੀ ਵਿੱਚ। ਸ਼੍ਰੀ ਦੇਵੀ ਮੈਮ ਦੀ ਮੌਤ ਹੋਈ ਸੀ ਫਰਵਰੀ ਚੌਵੀ ਦੋ ਹਜ਼ਾਰ ਅਠਾਰਾਂ ਵਿੱਚ ਤੇ ਨਰਗਿਸ ਦੱਤ ਦੀ ਮੌਤ ਹੋਈ ਸੀ ਤਿੰਨ ਮਈ ਉੱਨੀ ਸੌ ਇਕਿਆਸੀ ਵਿੱਚ। ਓਮਪੁਰੀ ਦੀ ਮੌਤ ਹੋਈ ਸੀ ਛੇ ਜਨਵਰੀ ਦੋ ਹਜ਼ਾਰ ਸਤਾਰਾਂ ਵਿੱਚ ਤੇ ਗੁਰੂ ਦੱਤ ਦੀ ਮੌਤ ਹੋਈ ਸੀ ਦਸ ਅਕਤੂਬਰ ਉੱਨੀ ਸੌ ਚੌਂਹਠ ਵਿੱਚ। ਵਿਨੋਦ ਖੰਨਾ ਦੀ ਮੌਤ ਹੋਈ ਸੀ ਸਤਾਈ ਅਪ੍ਰੈਲ ਦੋ ਹਜ਼ਾਰ ਸਤਾਰਾਂ ਵਿੱਚ ਤੇ ਨੂਤਨ ਮੈਮ ਦੀ ਮੌਤ ਹੋਈ ਸੀ ਇੱਕੀ ਫਰਵਰੀ ਉੱਨੀ ਸੌ ਇਕਾਨਵੇਂ ਵਿੱਚ। ਅਮਰੀਸ਼ ਪੁਰੀ ਸਰ ਦੀ ਮੌਤ ਹੋਈ ਸੀ ਬਾਰਾਂ ਜਨਵਰੀ ਦੋ ਹਜ਼ਾਰ ਪੰਜ ਵਿੱਚ ਤੇ ਰਜਿੰਦਰ ਕੁਮਾਰ ਦੀ ਮੌਤ ਹੋਈ ਸੀ ਬਾਰਾਂ ਜੁਲਾਈ ਉੱਨੀ ਸੌ ਨੜਿਨਵੇਂ ਵਿੱਚ। ਦਿਵਿਆ ਭਾਰਤੀ ਦੀ ਮੌਤ ਹੋਈ ਸੀ ਪੰਜ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਤੇ ਅਸ਼ੋਕ ਕੁਮਾਰ ਦੀ ਡੈਥ ਹੋਈ ਸੀ ਦਸ ਦਸੰਬਰ ਦੋ ਹਜ਼ਾਰ ਇੱਕ ਵਿੱਚ। ਪ੍ਰਾਤਿਊਸ਼ਾ ਬੈਨਰਜੀ ਦੀ ਮੌਤ ਹੋਈ ਸੀ ਅਪ੍ਰੈਲ ਇੱਕ ਦੋ ਹਜ਼ਾਰ ਸੋਲਾਂ ਵਿੱਚ ਤੇ ਦੇਵ ਆਨੰਦ ਦੀ ਮੌਤ ਹੋਈ ਸੀ ਤਿੰਨ ਦਸੰਬਰ ਦੋ ਹਜ਼ਾਰ ਗਿਆਰਾਂ ਵਿੱਚ। ਜੀਆ ਖਾਨ ਦੀ ਮੌਤ ਹੋਈ ਸੀ ਤਿੰਨ ਜੂਨ ਦੋ ਹਜ਼ਾਰ ਤੇਰਾਂ ਵਿੱਚ ਤੇ ਸੁਨੀਲ ਦੱਤ ਦੀ ਮੌਤ ਹੋਈ ਸੀ ਪੱਚੀ ਮਈ ਦੋ ਹਜ਼ਾਰ ਪੰਜ ਵਿੱਚ। ਸ਼ਾਮੀ ਕਪੂਰ ਦੀ ਮੌਤ ਹੋਈ ਸੀ ਚੌਦਾਂ ਅਗਸਤ ਦੋ ਹਜ਼ਾਰ ਗਿਆਰਾਂ ਵਿੱਚ ਤੇ ਪ੍ਰਣ ਸਰ ਦੀ ਮੌਤ ਹੋਈ ਸੀ ਬਾਰਾਂ ਜੁਲਾਈ ਦੋ ਹਜ਼ਾਰ ਤੇਰਾਂ ਵਿੱਚ। ਰਾਜੇਸ਼ ਖੰਨਾ ਦੀ ਮੌਤ ਹੋਈ ਸੀ ਅਠਾਰਾਂ ਜੁਲਾਈ ਦੋ ਹਜ਼ਾਰ ਬਾਰਾਂ ਵਿੱਚ ਤੇ ਸਮੀਤਾ ਪਾਟਿਲ ਦੀ ਮੌਤ ਹੋਈ ਸੀ ਤੇਰਾਂ ਦਸੰਬਰ ਉੱਨੀ ਸੌ ਛਿਆਸੀ ਵਿੱਚ। ਫਿਰੋਜ਼ ਖਾਨ ਦੀ ਮੌਤ ਹੋਈ ਸੀ ਸਤਾਈ ਅਪ੍ਰੈਲ ਦੋ ਹਜ਼ਾਰ ਨੌਂ ਵਿੱਚ ਤੇ ਰੀਮਾ ਲਾਗੋ ਦੀ ਮੌਤ ਹੋਈ ਸੀ ਅਠਾਰਾਂ ਮਈ ਦੋ ਹਜ਼ਾਰ ਸਤਾਰਾਂ ਵਿੱਚ। ਮੀਨਾ ਕੁਮਾਰੀ ਦੀ ਮੌਤ ਹੋਈ ਸੀ ਇਕੱਤੀ ਮਾਰਚ ਉੱਨੀ ਸੌ ਬਹੱਤਰ ਵਿੱਚ ਤੇ ਇੰਦਰ ਕੁਮਾਰ ਦੀ ਮੌਤ ਹੋਈ ਸੀ ਅਠਾਈ ਜੁਲਾਈ ਦੋ ਹਜ਼ਾਰ ਸਤਾਰਾਂ ਵਿੱਚ। ਤਾਂ ਦੋਸਤੋ, ਇਹ ਸੀ ਤੁਹਾਡੇ ਸਾਹਮਣੇ ਕੁਝ ਜਾਣਕਾਰੀ। ਐਦਾਂ ਦੀਆਂ ਹੋਰ ਬਾਲੀਵੁੱਡ ਐਕਟਰਸ ਰਿਲੇਟਡ ਵਧੀਆ ਵਧੀਆ ਵੀਡੀਓਜ਼ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।